ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਪਾਉਣੀ ਹੋਵੇ ਤੇ ਆਪਣਾ ਮੋਬਾਈਲ ਨੰਬਰ ਬਾਈ ਜੀ 77176 92249 ਜੀ। ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰੋ। ਤੇ ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਬਾਈ ਜੀ ਜੈਤੋ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਜਰਸੀ ਪੰਜਾਬ ਵਾਲੀਆਂ ਬਹੁਤ ਹੀ ਸੋਹਣੀਆਂ ਲੈ ਕੇ ਤੁਹਾਡੇ ਲਈ ਆਏ ਆ ਬਾਈ ਜੀ। ਦੋ ਵਹਿੜਾਂ ਸੂਈਆਂ ਸਵਾਈਆਂ, ਮਗਰ ਇਹਨਾਂ ਦੇ ਬਾਈ ਜੀ ਵੱਛੀਆਂ, ਤੇ ਤੀਜੀ ਵਹਿੜ ਬਾਈ ਜੀ ਗੱਭਣ ਆ, 5-4 ਦਿਨ ਦੀ ਕੱਚੀ ਆ। ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੋਣਾਂ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਜੀ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਅੱਜ ਕਿੰਨੇ ਪਸ਼ੂ ਸੇਲ ਆ ਜੀ ਆਪਣੇ ਕੋਲ?
ਅੱਜ ਆਪਣੇ ਕੋਲ ਤਿੰਨ ਆ ਵੀਰੇ।
ਤਿੰਨ ਬਾਈ ਜੀ, ਬਾਈ ਜੀ ਹੋਣਾਂ ਕੋਲੇ ਗਾਈਆਂ ਤੇ ਤਿੰਨੇ ਹੀ ਦੋ ਸੂਈਆਂ ਵਾਂਗੇ ਹੈ?
ਦੋ ਸੂਈਆਂ ਵਾਂਗੀਆਂ ਵੀਰੇ, ਪਹਿਲਣ ਹੋਏ, ਇੱਕ ਪਹਿਲਾ ਸੂਆ, ਇੱਕ ਦੂਜਾ ਸੂਆ। ਚਾਰ ਚਾਰ ਦੰਦ ਵਹਿੜਾਂ।
ਠੀਕ ਹੈ ਜੀ। ਹਾਂ। ਤੇ ਆ ਪਹਿਲੀ ਤੋਂ ਸ਼ੁਰੂ ਕਰ ਲਈਏ ਜੀ?
ਹਾਂਜੀ, ਹਾਂਜੀ।
ਹਾਂ, ਇਹਦੀ ਕੀ ਡਿਟੇਲ ਆ ਬਾਈ ਜੀ?
ਇਹ ਪਹਿਲਾ ਸੂਆ, ਮੂੰਹੋਂ ਚਾਰ ਦੰਦ, ਓਰੀਜਨਲ ਵਹਿੜ।
ਠੀਕ ਹੈ ਜੀ।
ਹਾਂ, ਇਹਨੂੰ ਸੂਈ ਨੂੰ ਅੱਜ ਤੀਜਾ ਕੁ ਦਿਨ ਆ ਵੀਰੇ ਅੱਜ ਸੂਈ ਨੂੰ।
ਠੀਕ ਹੈ ਜੀ।
ਵੱਛੀ ਇਹਦੇ ਮਗਰ ਆ, ਬਹੁਤ ਚੰਗੀ ਸੀਮਨ ਦੀ ਵੱਛੀ ਆ ਮਗਰ, ਜਰਸੀ ਵਧੀਆ।
ਠੀਕ ਹੈ ਜੀ।
ਹਾਂ, ਬਾਕੀ ਥਣ ਥੁਣ ਬਹੁਤ ਚੰਗਾ ਲੱਗਾ, ਚਵਾਈ ਚੁਈ ਦੀ ਇੱਕ ਨੰਬਰ ਆ।
ਠੀਕ ਹੈ ਜੀ।
ਹਾਂ।
ਆਹ ਵੇਖੋ ਬਾਈ ਜੀ, ਚੁਆਈ ਦੀ ਬਾਈ ਜੀ ਇਹਦਾ ਇੱਕ ਨੰਬਰ ਆ, ਪਿਓਰ ਪੰਜਾਬ ਵਾਲੀ ਜਰਸੀ ਆ। ਤੋਰ ਕੇ ਵਿਖਾ ਦਿਓ ਬਾਈ ਜੀ, ਤੋਰ ਚਾਲ ਬਾਈ ਜੀ ਇਹਦੀ ਤੁਹਾਨੂੰ ਕਰਮ ਵਾਲੀ ਦੀ ਚੈੱਕ ਕਰਾਉਣੇ ਆ। ਤਸੱਲੀ ਪਰਖ ਤੁਸੀਂ ਵੀਰ ਜੀ ਆਪ ਕਰਨੀ ਆ। ਆਹ ਵੇਖੋ ਬਾਈ ਜੀ, ਤੋਰ ਚਾਲ ਵੇਖੋ, ਥਣ ਲੇਵਾ ਕਰਮ ਵਾਲੀ ਦਾ ਬਹੁਤ ਸੋਹਣਾ, ਪੂਰਾ ਫਿੱਟ ਲੇਵਾ ਜੀ, ਮੁੱਠੀ ਵਾਲਾ, ਹੱਥੀਂ ਚਵਾਈ ਵਾਲਾ ਥਣ ਲੱਗਿਆ ਜੀ। ਖੁੱਲ੍ਹੇ ਥਣ ਲੇਵੇ ਦੀ ਆ ਜੀ, ਥਣ ਬਹੁਤ ਸੋਹਣਾ ਲੱਗਿਆ ਜੀ, ਪਿਓਰ ਪੰਜਾਬ ਵਾਲੀ ਜਰਸੀ ਆ ਜੀ। ਮਗਰ ਇਹਦੇ ਕਰਮ ਵਾਲੀ ਦੇ ਵੱਛੀ ਆ, ਥਣ ਲੇਵਾ ਨੇੜੇ ਤੋਂ ਚੈੱਕ ਕਰਾਉਣੇ ਆ ਜੀ। ਆਹ ਵੇਖੋ, ਮੋਟੀਆਂ ਮੋਟੀਆਂ ਨਾੜਾਂ ਦੇ ਨਾਲ ਹਵਾਨਾ ਸੁੱਖ ਨਾਲ ਦੁੱਧ ਲਗਾਣਾ ਭਰਿਆ ਪਿਆ ਤੇ ਦੁੱਧ ਵਾਲੀ ਵੱਛੀ ਆ ਬਾਈ ਜੀ। ਆ ਨੇੜੇ ਤੋਂ ਥਣ ਲੇਵਾ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰੋ ਬਾਈ ਜੀ। ਬਹੁਤ ਸੁਨੱਖੀ ਬਦਾਮੀ ਰੰਗ ਦੀ, ਪੂਰੀ ਸੁਨੱਖੀ ਵਹਿੜ ਹੈ।
ਪੰਜਾਬ ਦੀ ਜਰਸੀ ਓਰੀਜਨਲ।
ਓਰੀਜਨਲ ਪੰਜਾਬ ਦੀ ਜਰਸੀ ਬਾਈ ਜੀ।
ਬਾਕੀ ਵੀਰੇ ਥਣ ਥੁਣ ਬਹੁਤ ਚੰਗਾ ਲੱਗਾ, ਪਹਿਲਣ ਨੂੰ ਥਣ ਨਹੀਂ ਇਹੋ ਜਿਹਾ ਲੱਗਿਆ।
ਪਹਿਲਣ ਵਹਿੜ ਨੂੰ ਵੈਸੇ ਬਾਈ ਜੀ ਥਣ ਇਹੋ ਜਿਹਾ ਲੱਗਦਾ ਨਹੀਂਗਾ।
ਹਾਂ। ਤੇ ਬਹੁਤ ਚੰਗਾ ਲੱਗਿਆ ਕਰਮ ਵਾਲੀ।
ਲੇਵਾ ਵੀ ਸੁੱਖ ਨਾਲ ਪੂਰਾ ਖੁੱਲ੍ਹੇ ਲੇਵੇ ਦੀ ਆ ਬਾਈ ਜੀ। ਪੱਟਾਂ ਦੇ ਵਿੱਚ ਲੇਵਾ ਫਸਿਆ ਪਿਆ।
ਬਹੁਤ ਸੋਹਣਾ ਬਣਾਊਗੀ ਵੱਛੀ।
ਹਾਂਜੀ, ਤੇ ਲੇਵਾ ਤਾਂ ਕਰਮ ਵਾਲੀ ਨੇ ਦੁੱਧ ਤੇ ਆ ਕੇ ਹੋਰ ਵੀ ਤਿਆਰ ਕਰ ਲੈਣਾ ਜੀ।
ਸੋਹਣਾ ਬਣਾਊਗੀ ਵੱਛੀ ਲੇਵਾ।
ਠੀਕ ਹੈ ਜੀ। ਆ ਤਸੱਲੀ ਪਰਖ ਬਾਈ ਜੀ, ਤੋਰ ਚਾਲ ਚੈੱਕ ਕਰੋ ਜੀ ਇਹਦੀ। ਪੂਰੀ ਚੰਗੀ ਸੁਨੱਖੀ ਵਹਿੜ ਆ ਜੀ। ਦੰਦੀ ਵੀ ਹਜੇ ਬਾਈ ਜੀ ਇਹਦੇ ਚਾਰ ਹੀ ਆ।
ਚਾਰ ਦੰਦ ਵੱਛੀ ਆ।
ਤੇ ਮੁੜਦੇ ਸੂਏ ਨੂੰ ਤਾਂ ਜਦੋਂ ਕਰਮ ਵਾਲੀ ਨੇ ਜਵਾਨੀ ਭਰਨੀ ਆ, ਕੱਦ ਕਾਠ ਵੀ, ਸਰੀਰ ਪੱਖੋਂ ਵੀ ਵਹਿੜ ਨੇ ਪੂਰੀ ਤਿਆਰ ਹੋ ਜਾਣਾ। ਅਸਲ ਵਿੱਚ ਦੂਜੇ ਸੂਏ ਜਾ ਕੇ ਜਾਨਵਰ ਬਾਈ ਜੀ ਤਿਆਰੀ ਬੰਨ੍ਹਦਾ ਜੀ।
ਕਰਮ ਵਾਲੀ ਸੁੱਖ ਨਾਲ ਜੋ ਕੋਈ ਵੀਰ ਲੈ ਜਾਏ ਤੇ ਕਰੂਗਾ ਯਾਦ ਵੈੜ ਨੂੰ, ਬਹੁਤ ਚੰਗੀ ਹੈ ਜੀ। ਨਸਲ ਬਣ ਜਾਣੀ। ਬਾਕੀ ਮਗਰ ਵੀ ਵੱਛੀ ਆ ਜੀ, ਤੇ ਵੱਛੀ ਨੇ ਹੋਰ 6 ਮਹੀਨਿਆਂ ਨੂੰ ਨਾਲ ਹੀ ਰਲ ਜਾਣਾ ਜੀ।
ਇੱਕ ਨਾ ਇੱਕ ਫ੍ਰੀ ਆ ਉਹ ਅੱਛੀ ਏ।
ਵੱਛੀ ਕਿ ਚੰਗੇ ਸੀਮਨ ਦੀ ਬਾਈ ਜੀ?
ਵੱਛੀ ਚੰਗੇ ਸੀਮਨ ਦੀ ਆ ਬਾਈ।
ਕਿਹੜਾ ਸੀਮਨ ਸੀਗਾ ਜੀ?
ਸੀਮਨ ਦਾ ਵੀਰੇ ਆਪਾਂ ਨੂੰ ਕਲੀਅਰ ਨਹੀਂ, ਬੰਦੇ ਨੇ ਦੱਸਿਆ ਸੀ, ਆਪਣੇ ਦਿਮਾਗ 'ਚੋਂ ਨਿਕਲ ਗਈ ਗੱਲ।
ਠੀਕ ਹੈ ਜੀ।
ਹਾਂ,
ਬਾਈ ਜੀ, ਇਹਦਾ ਦਿਮਾਗ ਚੋਂ ਨਿਕਲ ਗਈ ਸੀਮਨ ਬਾਰੇ ਗੱਲ, ਤੇ ਵੱਛੀ ਵੈਸੇ ਹੈ ਚੰਗੇ ਸੀਮਨ ਦੀ।
ਬਾਕੀ ਵੀਰੇ ਵੱਛੀ ਬੋਲਦੀ ਆ ਮੂੰਹੋਂ, ਵੱਛੀ ਬਹੁਤ ਚੰਗੇ ਸੀਮਨ ਦੀ ਵੱਛੀ ਹੈ।
ਵੱਛੀ ਬਹੁਤ ਸੁਨੱਖੀ ਸੋਹਣੀ ਆ ਜੀ, ਵਾਕਈ ਦੱਸਦੀ ਵੱਛੀ ਜੀ।
ਹਾਂ, ਬਾਕੀ ਮੂਹਰੋਂ ਥਣ ਲੇਵਾ ਵੇਖੋ ਵੱਛੀ ਨੂੰ ਕਿੰਨਾ ਚੰਗਾ।
ਵੱਛੀ ਚੈੱਕ ਕਰਾ ਤੁਹਾਨੂੰ। ਥਣ ਲੇਵਾ ਸੁੱਖ ਨਾਲ ਦੁਬਾਰਾ ਤੋਂ ਫੇਰ ਚੈੱਕ ਕਰਾ ਦਿੰਦੇ ਜੀ। ਵੇਖੋ ਮੁੱਠੀ ਵਾਲਾ ਥਣ, ਐਡਾ ਚੰਗਾ ਥਣ ਪਹਿਲਣ ਵੈੜ ਨੂੰ ਵੈਸੇ ਨਹੀਂ ਲੱਗਦਾ ਜਰਸੀ ਨੂੰ ਜੀ, ਤੇ ਇਹਨੂੰ ਕਰਮ ਵਾਲੀ ਨੂੰ ਬਹੁਤ ਹੀ ਜ਼ਿਆਦਾ ਚੰਗਾ ਥਣ ਲੱਗਿਆ ਵਾ ਜੀ। ਤੇ ਬਾਈ ਜੀ, ਜਾਇਜ਼ ਡਿਮਾਂਡ ਕੀ ਆ ਜੀ ਇਹਦੀ?
ਮੁੱਲ ਤਾਂ ਬਈ ਜਿੰਨਾ ਮਰਜ਼ੀ ਕਰਾ, 75,000 ਦੀ ਵੱਛੀ ਜੈਸ ਤੇ ਨੋ ਹੋਊਗੀ, ਮੁੱਲ 80 85 ਜਿੰਨਾ ਮਰਜ਼ੀ ਕਰਾ ਲਾ।
ਠੀਕ ਹੈ ਜੀ।
ਹਾਂ, ਬਸ ਵੀਰੇ ਮਾਨਤਨ ਵਾਲੀ ਗੱਲ ਹੀ ਆ, ਕੋਈ ਬਾਹਲਾ ਜਿਹਾ ਸੌਦੇਬਾਜ਼ੀ ਵਾਲਾ ਕੰਮ ਨਹੀਂ ਹੋਣਾਗਾ।
ਕੋਈ ਮਾਨਤਾਨ ਮੌਕੇ ਤੇ ਹੋ ਜਾਊਗਾ ਮਾੜਾ ਮੋਟਾ? ਬਾਈ ਜੀ, ਇਹਦੇ ਸੌਦੇਬਾਜ਼ੀ ਵਾਲਾ ਕੰਮ ਨਹੀਂ ਹੋਣਾ ਜੀ, ਮੌਕੇ ਤੇ ਕੋਈ ਛੋਟ ਛੱਪੇ ਵਾਲਾ ਮਾਨਤਾਨ ਹੋ ਜਾਊਗਾ।
ਜੋੜਾ ਵਾਲਾ ਕੰਮ। ਹਾਂ, ਜੇ ਕੋਈ ਜੋੜਾ ਲਊਗਾ ਵੱਧ ਮਾਨਤਨ ਹੋ ਜਾਊਗਾ।
ਤੇ ਬਾਕੀ ਦੂਜਾ ਨੰਬਰ ਤੁਹਾਨੂੰ ਕਰਾਉਣਾ, ਜੇ ਬਾਈ ਜੀ ਇਹਦੇ ਕੋਈ ਜੋੜੇ ਦਾ ਸ਼ੌਕੀਨ ਹੋਊਗਾ ਉਹ 'ਚ ਵੱਧ ਵੀ ਮਾਨਤਾਨ ਹੋ ਜਾਊਗਾ। ਆ ਦੂਜਾ ਨੰਬਰ ਵੈੜ ਜੀ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂਈ ਆ, ਮੂੰਹੋਂ ਨਾਲ ਚਾਰ ਦੰਦ ਇਹ।
ਅੱਛਾ ਜੀ, ਠੀਕ ਹੈ ਜੀ।
ਹਾਂ, ਕੱਦ ਕਾਠ ਵੀਰੇ ਦੋਨਾਂ ਵੈੜਾਂ ਦਾ ਬਹੁਤ ਜ਼ਿਆਦਾ ਕੱਦ ਆ ਵੱਛੀਆਂ ਜਰਸੀਆਂ ਦਾ।
ਹਾਂ, ਪੂਰੇ ਕੱਦ ਕਾਠ ਵਾਲੀਆਂ ਵੈੜਾਂ ਜੀ ਆ।
ਹਾਂ, ਐ ਨਹੀਂ ਆ ਕਿ ਛੋਟੇ ਜਿਹੇ ਕੱਦ ਕਾਠ ਵਾਲੀਆਂ ਹੈਗੀਆਂ।
ਹਾਂਜੀ ਹਾਂਜੀ।
ਹਾਂ, ਦੁੱਧ ਇਹਦੇ ਥੱਲੇ ਵੀ ਹੁਣ 14-15 ਲੀਟਰ ਹੈਗਾ ਦੁੱਧ ਬਈ।
ਦੁੱਧ ਬਾਈ ਜੀ ਇਹਦੇ 14-15 ਲੀਟਰ ਇਹਦੇ ਥੱਲੇ ਵੀ ਹੈਗਾ। ਤੇ ਸੂਈ ਨੂੰ ਇਹਨੂੰ ਬਾਈ ਜੀ ਕਿੰਨੇ ਦਿਨ ਹੋਏ ਆ?
ਹਾਂ, ਸੂਈ ਨੂੰ ਪੰਜਵਾਂ ਦਿਨ ਹੋ ਗਿਆ, ਇਹਦੇ ਮਗਰ ਵੀ ਵੱਛੀ ਆ ਬਹੁਤ ਚੰਗੀ।
ਠੀਕ ਹੈ ਜੀ।
ਹਾਂ, ਬਾਕੀ ਥਣ ਲੇਵੇ ਦੀ ਬਹੁਤ ਜ਼ਿਆਦਾ ਚੰਗੀ
ਸੂਈ ਨੂੰ ਬਾਈ ਜੀ ਅਜੇ ਪੰਜਵਾਂ ਦਿਨ ਨਹੀਂ ਹੋਇਆ। ਥਣ ਲੇਵੇ ਦੀ ਵੀ ਬਹੁਤ ਚੰਗੀ ਜੀ, ਦੋਨੇ ਖੁੱਲੇ ਥਣ ਲੇਵੇ ਦੀਆਂ ਜੀ। ਨੇੜ ਤੋਂ ਚੈੱਕ ਕਰਾਉਣੇ ਤੁਹਾਨੂੰ ਥਣ ਲੇਵਾ।
ਬਾਕੀ ਅੱਗੇ ਪਿੱਛੇ ਦੇ ਲੇਵੇ ਠੰਡੀਆਂ ਸੀ ਬਹੁਤ ਆ ਵੈੜਾਂ ਦੋਨੇ।
ਹਾਂਜੀ, ਆਹ ਮਖਿਆਲ ਨੂੰ ਡੂਮਣਾ, ਮਖਿਆਲ ਨੂੰ ਓਨਾ ਹੀ ਅੱਗੇ ਆ ਬਾਈ ਜੀ, ਓਨਾ ਹੀ ਪਿੱਛੇ ਆ। ਕਈ ਗਾਈਆਂ ਐ ਨਹੀਂ ਵੀ ਮਗਰ ਵਿਖਾਤਾ ਮੂਹਰੇ ਨਹੀਂ ਵਿਖਾਉਂਦੀਆਂ, ਮੂਹਰੇ ਵਿਖਾਤਾ ਮਗਰ ਨਹੀਂ, ਓਨਾ ਹੀ ਧੁੰਨੀ ਵਾਲੇ ਪਾਸੇ ਨੂੰ ਗਾਹ ਨੂੰ ਪਿਆ।
ਬਾਕੀ ਮੂਹਰੋਂ ਵੇਖੋ ਥਣ ਲੇਵਾ ਕਿੰਨਾ ਲੱਗਿਆ ਥੱਲੇ ਵੱਛੀ।
ਫੁੱਟ ਲੇਵਾ ਅੱਗੇ ਨੂੰ ਆ ਜੀ, ਤੇ ਫੁੱਟ ਹੀ ਲੇਵਾ ਲੱਤਾਂ ਤੋਂ ਪਿੱਛੇ ਲਈ ਫਿਰਦੀ ਆ ਜੀ। ਤੇ ਹਜੇ ਕਰਮ ਵਾਲੀ ਨੇ ਦੁੱਧ ਵਾਸਤੇ ਆ ਗਏ, ਹਜੇ ਤਾਂ 14-15 ਲੀਟਰ ਹੀ ਦੱਸਦਾ।
ਬਾਕੀ ਵੱਛੀ ਬਹੁਤ ਚੰਗੀ ਨਾਲ ਮਗਰ
ਵੱਛੀ ਇਹਦੇ ਮਗਰ ਬਹੁਤ ਸੋਹਣੀ ਆ, ਤੇ ਦੁੱਧ ਸੁੱਖ ਨਾਲ 20-22 ਲੀਟਰ ਵਾਲੀ ਵੈੜ ਹੈਗੀ ਆ ਜੀ, ਖੁੱਲਾ ਪਾ ਦੂਗੀ ਜੀ ਦੁੱਧ।
ਬੜੇ ਆਰਾਮ ਨਾਲ ਵੀਰੇ ਖੁੱਲਾ ਡੁੱਲਾ ਪਾਏਗੀ ਵੱਛੀ।
ਵੈਸੇ ਹੀ ਵੈੜ ਦੱਸਦੀ ਕੱਦ ਸ਼ਾਨ ਵਾਲੀ ਆ ਜੀ, ਕੱਦ ਕਾਠ ਨੇ ਦੁੱਧ ਦੇਣਾ ਜੀ, ਹੈ ਨਾ ਜੀ।
ਬਾਕੀ ਨਸਲ ਬਰੀਡ ਬਹੁਤ ਚੰਗੀ ਦੋਨਾਂ ਵੈੜਾਂ ਦੀ।
ਹਾਂਜੀ, ਨਸਲ ਬਰੀਡ ਸੋਹਣੀ ਆ, ਫੇਸ ਕੁਆਲਿਟੀ ਚੈੱਕ ਕਰੋ, ਤੇ ਇਹਦਾ ਵੀ ਤੋਰਾ ਚੈੱਕ ਕਰੋ ਬਾਈ ਜੀ। ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਕਰਮ ਵਾਲੀ ਦੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ ਜੀ। ਬਦਾਮੀ ਰੰਗ ਦੀ ਪੱਕੇ ਦੀ ਵਧੀਆ ਵਹਿੜ ਆ ਜੀ, ਖੁੱਲੇ ਲੇਵੇ ਦੀ ਆ ਜੀ। ਲੇਵਾ ਲੂਆ ਸੁੱਖ ਨਾਲ ਕਰਮ ਵਾਲੀ ਦਾ ਇਹਦਾ ਵੀ ਪੂਰਾ ਆਤੀ ਆ ਜੀ, ਪੂਰਾ ਖੁੱਲਾ ਲੇਵਾ ਜੀ। ਦੁੱਧ ਵਾਲੀਆਂ ਵਹਿੜਾਂ ਜੀ, ਪੰਜਾਬ ਵਾਲੀ ਜਰਸੀ ਆ ਜੀ। ਆ ਨੇੜ ਤੋਂ ਥਣ ਲੇਵਾ ਇਹਦਾ ਵੀ ਚੈੱਕ ਕਰੋ ਜੀ। ਆ ਮੋਟੀਆਂ ਮੋਟੀਆਂ ਨਾੜਾਂ ਦੁੱਧ ਵਾਲੀਆਂ ਪੂਰੀਆਂ ਵਧੀਆ ਜੀ।
ਥੱਲੇ ਬਹਿ ਕੇ ਫਿਰ
ਹਾਂਜੀ,
ਉੱਧਰ ਉੱਧਰ ਉੱਧਰ
ਵੇਖੋ ਚੈੱਕ ਕਰੋ ਜੀ।
ਬਸ ਪੁੱਤੇ।
ਕਹਿਣ ਦੀ ਗੱਲ ਨਹੀਂ, ਦੁੱਧ 20-22 ਲੀਟਰ ਦੀ ਮਾਲਕ ਨਹੀਂ ਹੈਗੀ। ਫੇਸ ਕੁਆਲਿਟੀ ਬਹੁਤ ਸੋਹਣੀ ਹੈ ਜੀ, ਫੁੱਲ ਕੁਆਲਿਟੀ ਦੀ ਵੈੜ ਆ ਜੀ, ਐ
ਬਾਕੀ ਕੱਦ ਕਾਠ ਬਹੁਤ ਆ ਬਈ ਵੱਛੀ ਦਾ। ਬਾਕੀ ਵੀਰੇ ਕਹਿਣ ਦੀ ਗੱਲ ਨਹੀਂ, ਰੀਨਲ ਚਾਰ ਦੰਦ ਆ।
ਕ੍ਰੋਸ ਕਰੂਸ ਨਹੀਂ। ਆਹ ਦੰਦੀ ਚੈੱਕ ਕਰਾਉਂਦੇ ਬਾਈ ਜੀ, ਓਰੀਜਨਲ ਚਾਰ ਦੰਦ ਚੌਗੀ ਆ ਵੈੜ ਜੀ। ਆਹ ਕਰ ਲਓ ਚੈੱਕ ਜੀ। ਠੀਕ ਹੈ ਜੀ, ਲੈ ਚਲੋ ਬਾਈ ਜੀ।
ਜੇ ਕੋਈ ਵੀਰ, ਬਾਕੀ ਇਹਦੇ ਵੀ ਮਗਰ ਵੱਛੀ ਆ ਤੇ ਵੱਛੀ ਵਾਲੀ ਵਹਿੜ ਮਿਲਦੀ ਵੈਸੇ ਕਰਮ ਵਾਲੇ ਨੂੰ ਹੀ ਆ। ਵੀਡੀਓ ਵੂਡੀਓ ਪਾਉਂਦੇ ਵੇਹਨੇ ਆ ਜੀ, 100 ਚੋਂ ਇੱਕ ਅੱਧੀ ਮਗਰ ਵੱਛੀ ਆਉਂਦੀ ਆ।
ਬਹੁਤ ਜ਼ਿਆਦਾ ਚੰਗੀ ਵੱਛੀ ਆ ਮਗਰ।
ਹਾਂਜੀ, ਬਾਕੀ ਵਪਾਰੀ ਬੰਦੇ ਤੋਂ ਵੱਛੀ ਵਾਲੀ ਮਿਲਦੀ ਆ ਜੀ, ਘਰ ਵਾਲਾ ਤਾਂ ਵੱਛੀ ਵਾਲੀ ਕਹਿੰਦਾ ਰੱਖ ਹੀ ਲੱਗਿਆ ਸੂਆ।
ਬਿਲਕੁਲ ਬਿਲਕੁਲ ਬਾਈ।
ਵੱਛੀ ਲਾਹ ਕੇ ਫੇਰ ਵੇਚਾਂਗੇ ਜੀ। ਵੱਛੀ ਇਹਦੀ ਵੀ ਕਰਮ ਵਾਲੀ ਬਹੁਤ ਸੁਨੱਖੀ ਆ ਜੀ।
ਬਾਕੀ ਬਾਈ ਨਾਲ ਚੀਜ਼ ਬਣ ਜਾਂਦੀ ਆ,
ਹਾਂਜੀ, ਨਾਲ ਤਿਆਰ ਹੋ ਜਾਂਦੀ ਆ, ਦੁੱਧ ਪਿਆ ਬੇ ਆ, ਠੰਡੀ ਸੀਲ ਬਹੁਤ ਆ ਜੀ, ਜਿਵੇਂ ਮਰਜ਼ੀ ਬੈਠੇ ਰਹੋ ਜੀ।
ਐ ਨਹੀਂ ਮੈਂ ਦੇਣਾ ਨਹੀਂ ਹੋਰ।
ਤੇ ਇਹਦੀ ਕੀ ਜਾਇਜ਼ ਡਿਮਾਂਡ ਆ ਬਾਈ ਜੀ?
ਇਹ ਵੀ 75,000 ਦੀ ਵੈੜ ਦੇ ਦਾਂਗੇ ਜੱਸ ਨੂੰ।
ਬਾਈ ਜੀ ਆਂਹਦੇ ਇਹ ਵੀ 75,000 ਦੀ ਦੇ ਦਾਂਗੇ ਤੇ ਜੇ ਕੋਈ ਜੋੜੀ ਲਊਗਾ ਵੱਧ ਮਾਣ ਤਾਨ ਹੋ ਜਾਊਗਾ ਜੀ। ਤੇ ਆਹ ਤੀਜਾ ਨੰਬਰ ਬਾਈ ਜੀ।
ਇਹ ਵੀ ਦੂਜਾ ਸੂਆ ਵੈੜ ਸੂੰਦੀ ਆ ਬਾਈ।
ਅੱਛਾ ਜੀ,
ਇਹ ਵੀ ਅਜੇ ਹੁਣੀ ਆਈ ਆ ਆਪਣੇ ਕੋਲ ਵੈੜ, ਹਜੇ ਗੱਡੀ ਤੋਂ ਉਤਾਰੀ ਆ।
ਠੀਕ ਆ ਜੀ।
ਹਾਂ, ਦੁੱਧ ਇਹ ਵੀ 20-22 ਕਿਲੋ ਦੀ ਮਾਲਕ ਆ ਵੀਰੇ,
ਤੀਜਾ ਨੰਬਰ ਬਾਈ ਜੀ ਹੁਣੇ ਵਹਿੜ ਆਈ ਆ ਮੇਰੇ ਬੈਠੇ ਤੋਂ ਹੀ, ਗੱਡੀ ਤੇ ਉਤਾਰੀ ਆ। ਇਹ ਵੀ 4-5 ਦਿਨ ਲੈਂਦੀ ਆ, 20-22 ਕਿਲੋ ਦੀ ਮਾਲਕ ਨਹੀਂ ਹੈਗੀ ਆ।
ਪਰ ਲੈਂਦੀ ਆ ਅਜੇ 4-5 ਦਿਨ ਬੱਚੀ।
ਲੇਵਾ ਅੱਗੇ ਪਿੱਛੇ ਦਾ ਇਹਨੂੰ ਵੀ ਬਹੁਤ ਆ ਜੀ, ਹਜੇ 5-4 ਦਿਨ ਲੈਂਦੀ ਆ। ਲੇਵਾ ਪੱਟਾਂ ਦੇ ਵਿੱਚ ਹੁਣ ਵੀ ਸੁੱਖ ਨਾਲ ਫਸਿਆ ਪਿਆ ਜੀ। ਕੱਲਾ ਕੱਲਾ ਥਣ ਆ, ਪੂਰੀ ਗੈਪ ਤੇ ਆ ਜੀ, ਹੱਥੀਂ ਚਵਾਈ ਵਾਲਾ ਜੀ।
ਬਾਕੀ ਵਜਨ ਵਜੂਦ ਬਹੁਤ ਆ।
ਬਾਕੀ ਵਜਨ ਵਜੂਦ ਵਾਲੀ ਆ ਜੀ। ਆ ਕਰੋ ਚੈੱਕ ਜੀ ਤੋਰਾ ਚਾਲ, ਕੱਦ ਕਾਠ ਵਧੀਆ ਜੀ, ਪਲੀ ਜੁਲੀ ਵਧੀਆ ਜੀ, ਆੜ੍ਹਤੀਆਂ ਦੇ ਸਿਰਹਾਣੇ ਵਰਗੀ ਪਈ ਆ ਬਾਈ ਜੀ, ਲਿੱਸੀ ਫਿੱਕੀ ਨਹੀਂ ਗੀ। ਆ ਨੇੜ ਤੋਂ ਕਰ ਲਓ ਥਣ ਲੇਵਾ ਚੈੱਕ ਜੀ, ਮੋਟੀਆਂ ਮੋਟੀਆਂ ਨਾੜਾਂ ਜੀ। ਆ ਲੰਮੀ ਤੋਰ ਕੇ ਵਿਖਾ ਦਿਓ ਬਾਈ ਜੀ। ਆ ਵੇਖੋ ਜੀ, ਦੂਰ ਤੀਕ ਐ ਨਹੀਂ ਵੀ ਨੇੜੇ ਗੇੜਾ ਕਢਾ ਕੇ ਬੰਨ੍ਹਣੀ, ਖੁੱਲ੍ਹੇ ਥਾਂ ਤੋਰਾ ਵਿਖਾਉਣੇ ਆ ਤੁਹਾਨੂੰ ਕਰਮਾਂ ਵਾਲੀ ਦਾ। ਕਰ ਲਓ ਤਸੱਲੀ ਜੀ। ਮੋੜ ਲਿਓ ਬਾਈ ਜੀ।
ਬਾਕੀ ਲੜ ਕੇ ਸੂਗੀ ਜਿੱਦੇ ਵੈੜ ਸੂਗੀ ਜਿੰਨੀ ਦਾ।
ਹਾਂ ਜੀ, ਲੈੜ ਕੇ ਬੈਠ ਲੇਵਾ ਸੁੱਖ ਨਾ ਕਰੂਗੀ ਬਹੁਤ ਜੀ,
ਹਾਂ,
ਸੁੱਖ ਨਾਲ ਬੋਰੇ ਜਿਹੀ ਨਾਲ ਲੇਵਾ ਕਰੂਗਾ। ਹੁਣ ਹੀ ਲੇਵਾ ਤਾਂ ਬਹੁਤ ਖੁੱਲ੍ਹਾ ਤੇ ਚੰਗਾ। ਦੁੱਧ ਪਾਊਗੀ 20-22 ਕਿਲੋ ਬਾਈ ਇਹ ਵੀ ਆਰਾਮ ਨਾਲ, ਹਨਾ?
ਬੜੇ ਆਰਾਮ ਨਾਲ ਬਾਈ।
ਹਾਂਜੀ, ਪਾ ਦੂਗੀ ਜੀ। ਪੰਜਾਬ ਵਾਲੀ ਰੀਜਨਲ ਜਰਸੀ ਆ ਬਾਈ ਜੀ। ਤੇ ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਉਹ ਤੇ ਤੁਸੀਂ ਸੰਪਰਕ ਕਰ ਲਿਓ। ਬੰਨ੍ਹ ਲਓ ਬਾਈ ਜੀ। ਇਹੋ ਜਿਹੇ ਤੋਹਫੇ ਬਾਈ ਜੀ ਮਿਲਦੇ ਕਰਮਾਂ ਨਾਲ ਹੀ ਆ।
ਇਹ ਮੁੱਲ ਫੋਨ ਤੇ ਕਰਾਂਗੇ ਇਹਦਾ।
ਹਾਂਜੀ, ਹੈ ਜੀ, ਠੀਕ ਆ ਜੀ।
ਇਹਦਾ ਮੁੱਲ ਫੋਨ ਤੇ ਕਰਾਂਗੇ।
ਇਹਦੀ ਬਾਈ ਜਾਇਜ਼ ਡਿਮਾਂਡ ਆ
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਬਈ, ਕੱਚੀ ਹੈ ਵੈੜ ਅਜੇ।
ਬਾਈ ਜੀ, ਇਹਦੇ 5-4 ਦਿਨ ਦੀ ਕੱਚੀ ਆ। ਜੇ ਕਿਸੇ ਵੀਰ ਤੇ ਪਸੰਦ ਆਵੇ ਨੰਬਰ ਸਕਰੀਨ ਤੇ ਚੱਲੂਗਾ ਤੇ ਉਹਦੇ ਤੇ ਮੰਨ ਲਓ ਤੁਸੀਂ ਸੰਪਰਕ ਕਰ ਲਿਓ ਜੀ, ਫੋਨ ਤੇ ਕਰਨਗੇ ਮੁੱਲ ਬਾਈ ਜੀ ਹੁਣ ਇਹਦੇ, ਇਹਨਾਂ ਦੋਨਾਂ ਦਾ ਵਹਿੜਾਂ ਦਾ ਮੁੱਲ ਦੱਸ ਦੇਣਗੇ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ,
8847601402, 8847601402।
ਇੱਕ ਵਾਰੀ ਫੇਰ ਬੋਲ ਦਿਓ ਜੀ। ਇਹ ਬਾਈ ਦਾ ਮੋਬਾਈਲ ਨੰਬਰ ਆ ਜੀ, ਸਕਰੀਨ ਦੇ ਉੱਤੇ ਚੱਲੂਗਾ। ਜੇ ਕਿਸੇ ਵੀਰ ਦੇ ਕੋਈ ਵੀ ਜਾਨਵਰ ਪਸੰਦ ਆਵੇ ਬਾਈ ਜੀ ਹੋਣਾਂ ਨਾਲ ਚੱਲਦੇ ਹੋਏ ਨੰਬਰ ਤੇ ਸੰਪਰਕ ਕਰ ਲਿਓ ਜੀ।
ਮੇਰੇ ਵਾਲਾ ਨੰਬਰ ਲੈ ਲੈ ਫੋਨ ਤੋਂ।
ਲਾ ਲਾਂਗੇ ਦੋਨਿਆਂ ਦਾ।
ਤੇ ਆਓ ਬਾਈ ਜੀ, ਸਾਹਮਣੇ ਵੀ ਦਿਸੀ ਜਾਂਦਾ, ਇੱਥੇ ਵੀ ਨੰਬਰ ਤੁਹਾਨੂੰ ਲਿਖੇ ਹੋਏ ਵਿਖਾ ਦਿੰਦੇ ਆ, ਜਿਹੜੇ ਨੰਬਰ ਤੇ ਮਰਜ਼ੀ ਕਾਲ ਕਰ ਸਕਦੇ ਨਾ ਬਾਈਆਂ ਦਾ। ਲਓ ਜੀ ਬਾਈ ਜੀ, ਵੀਡੀਓ ਵੇਖਣ ਲਈ ਬਾਈ ਧੰਨਵਾਦ। ਜੇ ਆਪਣੀ ਵੀਡੀਓ ਸੋਹਣੀ ਲੱਗੇ ਅੱਗੇ ਸ਼ੇਅਰ ਤੇ ਲਾਈਕ ਬਾਈ ਜੀ ਜ਼ਰੂਰ ਕਰਿਓ। Thank you.